ਗੋਲੀਆਂ ਚੱਲ ਜਾਂਦੀਆਂ ਇੱਥੇ।
ਤੇ ਪੁਲਿਸ ਨੂੰ ਨਹੀਂ ਦੱਸਦਾ ਕੋਈ?
ਦੱਸਦੇ ਹਾਂ।
ਪੁਲਿਸ ਕਾਰਵਾਈ ਨਹੀਂ ਕਰਦੀ?
ਕੋਈ ਨਹੀਂ ਕਰਦੀ।
ਉਸਲੇ ਲਾ ਕੇ ਆ ਗਏ ਮੇਰੇ ਤੇ, ਮੈਨੂੰ ਕਹਿੰਦੇ ਨਾਲ ਚੱਲ।
ਇੱਟਾਂ ਰੋੜੇ ਵੀ ਮਾਰੇ ਆ? ਹਾਂ।
ਤੇ ਉਸ ਤੋਂ ਬਾਅਦ ਉਦੋਂ ਦਾ ਕੁਝ ਨਹੀਂ ਹੋਇਆ, ਹੁਣ ਦੁਬਾਰੋਂ ਇਕੱਠੇ ਹੋ ਕੇ ਆ ਗਏ ਦੁਬਾਰੋਂ। ਉਹ ਮੁਗਲ ਚੋਰ ਨੇ ਬੰਦੇ ਭੇਜੇ ਸੀਗੇ।
ਮਾਮਲਾ ਹੋਇਆ ਇੱਥੇ?
ਕੁਛ ਨਹੀਂ ਵੀਰ, ਮੈਂ ਇੱਥੇ ਬੱਚਿਆਂ ਨੂੰ ਟਿਊਸ਼ਨ ਛੱਡਣ ਚੱਲਾ ਸੀਗਾ।
ਹਾਂ।
ਇੱਥੋਂ ਆ ਕੇ ਕਿੰਨੇ ਇਕੱਠੇ ਹੋ ਗਏ।
ਅੱਛਾ, ਇੱਟਾਂ ਰੋੜੇ ਵੀ ਮਾਰੇ ਆ?
ਆਹੋ, ਆ ਵੇਖੋ, ਪਸੋਲਾ ਕੱਢੀ ਫਿਰਦੇ ਸੀ ਉੱਥੇ।
ਬਿਲਕੁਲ ਘੰਟਾ ਘਰ ਦੇ ਨੇੜੇ ਇਹ ਜਿਹੜਾ ਮਾਮਲਾ ਹੋਇਆ, ਸੋ ਇੱਥੇ ਕਾਫੀ ਭਾਰਾ ਹੰਗਾਮਾ ਹੋ ਕੇ ਹਟਿਆ, ਜਿੱਥੇ ਕਿ ਇੱਟਾਂ ਰੋੜੇ ਚਲਾਏ ਗਏ ਨੇ। ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੀਆਂ, ਜਿੱਥੇ ਕਿ ਸ਼ਰੇਆਮ ਇਹ ਜਿਹੜੀ ਇਹ ਗੁੰਡਾਗਰਦੀ ਹੋਈ ਹੈ, ਸ਼ਰੇਆਮ ਜਿਹੜਾ ਇਸ ਤਰੀਕੇ ਨਾਲ ਇੱਟਾਂ ਰੋੜੇ ਚਲਾਏ ਗਏ ਨੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਤੋਂ, ਜਿੱਥੇ ਕਿ ਸੋਹਣੀ ਮਹੱਲੇ ਦੇ ਵਿੱਚ ਹੁਣੇ ਜ਼ਬਰਦਸਤ ਹੰਗਾਮਾ ਹੋਇਆ, ਲੜਾਈ ਹੋਈ ਹੈ, ਜਿੱਥੇ ਕਿ ਇੱਟਾਂ ਰੋੜੇ ਵੀ ਚਲਾਏ ਗਏ ਨੇ ਤੇ ਹੁਣ ਜਿਹੜੀ ਇੱਥੇ ਪੁਲਿਸ ਪਹੁੰਚੀ ਹੈ। ਲੁਧਿਆਣਾ ਦੇ ਸੋਹਣੀ ਮਹੱਲੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਹੁਣੇ ਜਿਹੜਾ ਕਾਫੀ ਮਾਹੌਲ ਖਰਾਬ ਹੋਇਆ ਤੇ ਦੋ ਧਿਰਾਂ ਦੇ ਵਿੱਚ ਜਿਹੜੀ ਲੜਾਈ ਹੋਈ ਹੈ ਤੇ ਹੁਣ ਜਿਹੜੀ ਇੱਥੇ ਪੁਲਿਸ ਪਹੁੰਚੀ ਹੈ ਤੇ ਉਹ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ।
ਉਹ ਦੇਣ ਚੱਲੇ ਜੀ ਕੰਪਲੇਂਟ।
ਇਹ ਨਹੀਂ ਚੱਲੇ ਸੀ, ਤਾਂ ਹੀ ਤਾਂ ਆਏ ਆ ਉਹ।
ਸੋ ਮਾਮਲਾ ਹੋਇਆ ਇੱਥੇ?
ਉਹ ਮੁਗਲ ਚੋਰ ਨੇ ਬੰਦੇ ਭੇਜੇ ਸੀਗੇ। ਕੁਛ ਨਹੀਂ ਵੀਰ, ਮੈਂ ਇੱਥੇ ਬੱਚਿਆਂ ਨੂੰ ਟਿਊਸ਼ਨ ਛੱਡਣ ਚੱਲਾ ਸੀਗਾ।
ਹਾਂ।
ਇੱਥੋਂ ਆ ਕੇ ਕਿੰਨੇ ਇਕੱਠੇ ਹੋ ਗਏ, ਉਸਲੇ ਲਾ ਕੇ ਆ ਗਏ ਮੇਰੇ ਤੇ, ਮੈਨੂੰ ਕਹਿੰਦੇ ਨਾਲ ਚੱਲ।
ਇੱਟਾਂ ਰੋੜੇ ਵੀ ਮਾਰੇ ਆ? ਹਾਂ।
ਤੇ ਉਸ ਤੋਂ ਬਾਅਦ ਉਦੋਂ ਦਾ ਕੁਝ ਨਹੀਂ ਹੋਇਆ, ਹੁਣ ਦੁਬਾਰੋਂ ਇਕੱਠੇ ਹੋ ਕੇ ਆ ਗਏ ਦੁਬਾਰੋਂ।
ਅੱਛਾ, ਇੱਟਾਂ ਰੋੜੇ ਵੀ ਮਾਰੇ ਆ?
ਆਹੋ, ਆ ਵੇਖੋ, ਪਸੋਲਾ ਕੱਢੀ ਫਿਰਦੇ ਸੀ ਉੱਥੇ।
ਪੁਲਿਸ ਨੂੰ ਜਾਣਕਾਰੀ ਨਹੀਂ ਦਿੱਤੀ ਇਸ ਬਾਰੇ ਤੁਸੀਂ ਪਹਿਲਾਂ?
ਭਾਈ ਇਹ ਚੱਲੇ ਸੀਗੇ, ਤਾਂ ਹੀ ਤਾਂ ਇਕੱਠ ਕਰਕੇ ਆ ਗਏ।
ਕਿਉਂਕਿ ਇਹ ਜਿਹੜੀ ਸ਼ਿਕਾਇਤ ਹੈ ਲੋਕਾਂ ਵੱਲੋਂ ਦੱਸਿਆ ਗਿਆ ਪੁਲਿਸ ਨੂੰ। ਜਨਾਬ, ਤੁਹਾਨੂੰ ਜਿਹੜਾ ਇਨਫੋਰਮ ਕੀਤਾ ਗਿਆ ਇੱਥੋਂ ਲੋਕਾਂ ਵੱਲੋਂ ਆਮ? ਸੋ ਬਿਲਕੁਲ ਜਿਹੜੇ ਇੱਥੇ ਮੁਲਾਜ਼ਮ ਪਹੁੰਚ ਰਹੇ ਨੇ, ਤੁਸੀਂ ਦੇਖ ਸਕਦੇ ਹੋ ਸੋਹਣੀ ਮਹੱਲੇ ਦੀਆਂ ਤਸਵੀਰਾਂ, ਜਿਹੜਾ ਬਿਲਕੁਲ ਘੰਟਾ ਘਰ ਦੇ ਨੇੜੇ ਇਹ ਜਿਹੜਾ ਮਾਮਲਾ ਹੋਇਆ, ਸੋ ਇੱਥੇ ਕਾਫੀ ਭਾਰਾ ਹੰਗਾਮਾ ਹੋ ਕੇ ਹਟਿਆ, ਜਿੱਥੇ ਕਿ ਇੱਟਾਂ ਰੋੜੇ ਚਲਾਏ ਗਏ ਨੇ ਤੇ ਸੜਕ ਦੇ ਉੱਪਰ ਹੀ ਜਿਹੜੇ ਇੱਟਾਂ ਰੋੜੇ ਚੱਲੇ ਨੇ। ਕਿਸੇ ਦੇ ਸੱਟਾਂ ਵੀ ਲੱਗੀਆਂ ਨੇ ਮੇਰੇ, ਕਿਸੇ ਕੋਈ ਜ਼ਖਮੀ ਹੋਇਆ?
ਵੀਰ, ਬਚਾਅ ਹੋ ਗਿਆ।
ਬਚਾਅ ਹੋ ਗਿਆ ਉਹਨਾਂ ਦਾ, ਬਚਾਅ ਹੋ ਗਿਆ ਭਾਜੀ, ਬਚਾਅ ਹੋ ਗਿਆ।
ਪਰ ਕੀ ਲੱਗਦਾ ਇਸ ਤਰੀਕੇ ਨਾਲ ਜਿਹੜਾ ਸ਼ਰੇਆਮ ਇਸ ਤਰੀਕੇ ਨਾਲ ਬਾਜ਼ਾਰ ਦੇ ਵਿੱਚ ਇਸ ਤਰੀਕੇ ਨਾਲ ਕੰਮ ਕੀਤਾ ਗਿਆ?
ਉਹ ਭਾਜੀ ਬਸ ਲੁੱਟਾਂ ਖੋਹਾਂ ਕਰਦੇ, ਪੈਸੇ ਹੈ ਨਹੀਂ ਤਾਂ ਪੈਸੇ ਮੰਗਦੇ ਲੋਕਾਂ ਤੋਂ।
ਅੱਛਾ।
ਆਹ ਚੱਕਰ ਆ, ਹੋਰ ਕੁਝ ਨਹੀਂ।
ਸੋ ਬਿਲਕੁਲ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਹੁਣੇ ਇੱਥੇ ਮਾਹੌਲ ਖਰਾਬ ਹੋਇਆ, ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਦੋ ਧਿਰਾਂ ਦੇ ਵਿਚਾਲੇ ਲੜਾਈ ਹੋਈ ਹੈ, ਲੁਧਿਆਣੇ ਦਾ ਜਿਹੜਾ ਸੋਹਣੀ ਮਹੱਲਾ ਹੈ। ਸੋ ਇਹ ਜਿਹੜਾ ਇੱਥੇ ਕਾਫੀ ਹੁਣ ਇੱਟਾਂ ਰੋੜੇ ਚੱਲ ਕੇ ਹਟੇ ਨੇ, ਕਿਉਂਕਿ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਹਜੇ ਤੇ ਜਿਹੜਾ ਸਮਾਂ ਵੀ ਕੋਈ ਜ਼ਿਆਦਾ ਨਹੀਂ ਹੈ, ਤਕਰੀਬਨ 6:30 ਵਜੇ ਦਾ ਸਮਾਂ ਹੋਇਆ ਤੇ ਇਹ ਜਿਹੜੀ ਲੜਾਈ ਹੈ 6 ਵਜੇ ਦੇ ਨੇੜੇ ਤੇੜੇ ਹੋਈ ਹੈ। ਸੋ ਲਗਾਤਾਰ ਜਿਹੜਾ ਇੱਥੇ ਹੁਣ ਪੁਲਿਸ ਪ੍ਰਸ਼ਾਸਨ ਜਿਹੜਾ ਪਹੁੰਚ ਰਿਹਾ ਹੈ, ਸੋ ਜਿਹੜੀ ਕਾਰਵਾਈ ਹੁਣ ਲਿਆਂਦੀ ਜਾਏਗੀ ਅਮਲ ਦੇ ਵਿੱਚ। ਸੋ ਇਹ ਤਸਵੀਰਾਂ ਨੇ। ਸੋ ਇੱਥੇ ਜਿਹੜੇ ਲਗਾਤਾਰ ਹੁਣ ਇੱਟਾਂ ਰੋੜੇ ਚਲਾਏ ਗਏ ਨੇ ਸੜਕ ਦੇ ਉੱਪਰ ਤੇ ਕਿਤੇ ਨਾ ਕਿਤੇ ਸਾਹਮਣੇ ਗੱਡੀਆਂ ਵੀ ਖੜੀਆਂ ਸੀਗੀਆਂ, ਜਿਸ ਦੇ ਵਿੱਚ ਇਹ ਇੱਟਾਂ ਰੋੜੇ ਵੱਜਣ ਦੇ ਆਸਾਰ ਵੀ ਸੀਗੇ। ਸੋ ਉਸ ਨੂੰ ਲੈ ਕੇ ਹੁਣ ਜਿਹੜਾ ਇੱਥੇ ਪੁਲਿਸ ਨੂੰ ਜਦੋਂ ਸੂਚਨਾ ਮਿਲੀ ਹੈ ਤੇ ਪੁਲਿਸ ਪਹੁੰਚੀ ਹੈ। ਜਿਹੜੇ ਨੇੜੇ ਇੱਥੇ ਚੈਕਿੰਗ ਦੀਆਂ ਜਿਹੜੀਆਂ ਛੋਟੀਆਂ ਜਿਹੜੇ ਪੁਆਇੰਟ ਬਣਾਏ ਹੁੰਦੇ ਨੇ, ਚੈੱਕ ਪੁਆਇੰਟ ਬਣਾਏ ਹੁੰਦੇ ਨੇ, ਉੱਥੋਂ ਜਿਹੜੀ ਹੁਣ ਇਹ ਪੁਲਿਸ ਇੱਥੇ ਪਹੁੰਚੀ ਹੈ। ਸੋ ਜਿਨ੍ਹਾਂ ਵੱਲੋਂ ਹੁਣ ਇੱਥੇ ਆਪਣੀ ਕਾਰਵਾਈ ਜਿਹੜੀ ਲਿਆਂਦੀ ਜਾ ਰਹੀ ਹੈ, ਇਨਵੈਸਟੀਗੇਸ਼ਨ ਕੀਤੀ ਜਾਏਗੀ। ਸੋ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦਾ ਜਿਹੜਾ ਮਾਹੌਲ ਬਣਿਆ। ਸੋ ਕਾਫੀ ਦੇਰ ਇੱਟਾਂ ਰੋੜੇ ਚੱਲਦੇ ਰਹੇ ਨੇ। ਘਰਾਂ ਦੇ ਉੱਪਰੋਂ ਜਦੋਂ ਦੇਖਿਆ ਗਿਆ ਇਸ ਤਰੀਕੇ ਨਾਲ ਇੱਟਾਂ ਰੋੜੇ ਚੱਲੇ ਨੇ। ਸੋ ਇਹ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ।
ਲੁਧਿਆਣਾ ਦੀਆਂ, ਜਿੱਥੇ ਕਿ ਸ਼ਰੇਆਮ ਇਹ ਜਿਹੜੀ ਇਹ ਗੁੰਡਾਗਰਦੀ ਹੋਈ ਹੈ, ਸ਼ਰੇਆਮ ਜਿਹੜਾ ਇਸ ਤਰੀਕੇ ਨਾਲ ਇੱਟਾਂ ਰੋੜੇ ਚਲਾਏ ਗਏ ਨੇ। ਸੋ ਬਿਲਕੁਲ ਜਿਹੜੀਆਂ ਲਾਈਵ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ। ਕਿਤੇ ਨਾ ਕਿਤੇ ਇਹ ਬਾਈ ਜੀ, ਇਹ ਇਸ ਤਰੀਕੇ ਨਾਲ ਇਹ ਕੌਣ ਸੀਗਾ ਜਿਹੜਾ ਇੱਥੇ ਇੱਟਾਂ ਰੋੜੇ ਚਲਾ ਕੇ ਗਿਆ?
ਅਸੀਂ ਤਾਂ ਆਪ ਹੈਰਾਨ ਹੋ ਗਏ ਵੇ, ਬਚਾਅ ਹੋ ਗਿਆ ਲੋਕਾਂ ਦਾ।
ਉਹ ਕੋਈ ਅਸਲਾ, ਕੋਈ ਰਿਵਾਲਵਰ, ਪਿਸਟਲ ਵੀ ਹੈਗੇ ਸੀ ਉਹਨਾਂ ਕੋਲ? ਸੋ ਬਿਲਕੁਲ ਕੋਈ ਜ਼ਖਮੀ ਹੋਇਆ ਬਾਈ ਜੀ, ਕਿਸੇ ਸੱਟ ਪੇਟ ਲੱਗੀ ਹੋਏ? ਸੋ ਬਿਲਕੁਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜੀ। ਇਹ ਕੌਣ ਜੀ ਇੱਥੇ ਇੱਟਾਂ ਰੋੜੇ ਕੌਣ ਚਲਾ ਕੇ ਗਿਆ ਜੇ?
ਅੱਜ ਤਾਂ ਇਹ ਚਲਾਈਆਂ ਦੇਖ ਲਓ ਇੰਨੀਆਂ।
ਪਤਾ ਨਹੀਂ ਜੀ, ਯਕਦਮ ਹੀ ਚੱਲਣ ਲੱਗ ਗਏ।
ਕੋਈ ਸੱਟ ਪੇਟ ਲੱਗੀ ਕਿਸੇ ਦੇ?
ਨਹੀਂ, ਕਿਸੇ ਦੇ ਨਹੀਂ।
ਨਹੀਂ, ਬੱਚੇ ਅੰਦਰ ਸੀ ਸਭ।
ਬੱਚੇ ਅੰਦਰ ਸੀ, ਬਚਾਅ ਹੋ ਗਿਆ ਜੀ। ਇਹ ਇੱਧਰ ਘਰਾਂ ਦੇ ਉੱਪਰੋਂ ਕੀ ਦੋਵੇਂ ਆਸੇ ਪਾਸੇ ਆਮਨੇ ਸਾਹਮਣੇ ਚੱਲਣ ਦੀਆਂ
ਪਤਾ ਨਹੀਂ ਕਿਤੇ ਕਦਾਂ ਤਾਂ ਪਲਟਬਾਜ਼ੀਆਂ ਬਣੀਆਂ ਹੋਈਆਂ ਸਾਫ ਉੱਥੇ ਤੰਨੇ।
ਤੇ ਇੱਥੇ ਹੁੰਦਾ ਰਹਿੰਦਾ ਇਹ ਕੁਛ ਆਏ ਦਿਨ?
ਗੋਲੀਆਂ ਚੱਲ ਜਾਂਦੀਆਂ ਇੱਥੇ।
ਤੇ ਪੁਲਿਸ ਨੂੰ ਨਹੀਂ ਦੱਸਦਾ ਕੋਈ? ਪੁਲਿਸ ਪੁਲਿਸ ਕਾਰਵਾਈ ਨਹੀਂ ਕਰਦੀ?
ਦੱਸਦੇ ਹਾਂ। ਕੋਈ ਨਹੀਂ ਕਰਦੀ ਕਾਰਵਾਈ।
ਹੂੰ, ਠੀਕ ਹੈ।
ਕਾਰਵਾਈ ਕਰਨ ਦਾ ਤਾਂ ਹੀ ਆ ਕੋਈ ਕਾਰਵਾਈ। ਛੋਟੇ ਛੋਟੇ ਬੱਚੇ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਜਿਹੜੀ ਹੁਣ ਇੱਥੇ ਪੁਲਿਸ ਪਹੁੰਚੀ ਹੈ, ਜਿਨ੍ਹਾਂ ਵੱਲੋਂ ਇੱਥੇ ਹੁਣ ਇਨਵੈਸਟੀਗੇਸ਼ਨ ਕੀਤੀ ਜਾਏਗੀ, ਜਾਂਚ ਕੀਤੀ ਜਾਏਗੀ। ਫਿਰ ਲੁਧਿਆਣਾ ਦਾ ਜਿੱਥੋਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਹੁਣੇ ਇਹ ਜਿਹੜਾ ਮਾਹੌਲ ਭਖਿਆ, ਦੋ ਧਿਰਾਂ ਦੇ ਵਿਚਾਲੇ ਜਿਹੜੀ ਇੱਥੇ ਲੜਾਈ ਹੋਈ ਹੈ।